ਗੁਰਦੀਪ ਸਿੰਘ ਵਿੱਕੀ ਉਹਨਾਂ ਦਾ ਨਾਮ ਆ, ਸਾਹਨੇਵਾਲ ਤੋਂ। ਉਹ ਨੈਕਸੋ ਫੈਕਟਰੀ ਦੇ ਵਿੱਚ ਕੁਹਾੜੇ ਕੰਮ ਕਰਦੇ ਸੀਗੇ, ਠੀਕ ਹੈ ਜੀ। ਉਹ ਫੈਕਟਰੀ ਦੇ ਵਿੱਚ ਜਾ ਰਹੇ ਸੀਗੇ ਤੇ ਮਗਰੋਂ ਹੈਡਰ ਆਇਆ ਜੀਸੀਬੀ, ਉਹਨੂੰ ਇੱਕ ਟਾਇਰ ਦੇ ਉੱਪਰ ਹੀ ਕੁਚਲ ਕੇ ਚਲਾ ਗਿਆ। ਕੱਲ੍ਹ ਤੋਂ 24 ਘੰਟੇ ਹੋ ਚੁੱਕੇ ਨੇਗੇ, ਹਾਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਬੱਚੇ ਛੋਟੇ ਨੇਗੇ, ਇੱਕ 5 ਸਾਲ ਦਾ ਬੱਚਾ ਵਾ, ਇੱਕ 7 ਸਾਲ ਦਾ ਬੱਚਾ ਵਾ, ਗਰੀਬ ਪਰਿਵਾਰ ਤੋਂ ਵਿਚਾਰਾ।
ਤੇ ਕੁਮਕਲੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ?
ਜੀ, ਉਹ ਬਾਕੀ ਉਹ ਕਹਿ ਰਹੇ ਅਸੀਂ ਕਾਰਵਾਈ ਕਰ ਰਹੇ ਹਾਂ, ਤੁਸੀਂ ਡੈੱਡ ਬੋਡੀ ਲਓ, ਸੰਸਕਾਰ ਕਰਵਾ ਦਿਓ। ਕਹਿ ਰਹੇ ਵੀ ਅਸੀਂ ਜੋ ਵੀ ਕਾਰਵਾਈ ਅਸੀਂ ਕਰਵਾ ਰਹੇ ਹਾਂ, ਹਵਾਲਾ ਦੇ ਰਹੇ ਹਾਂ ਕਾਰਵਾਈ ਆ, ਪਰ ਸਾਨੂੰ ਹੁਣ ਲੱਗ ਨਹੀਂ ਰਿਹਾ ਵੀ ਇਹ ਤਾਂ ਕੋਈ ਕਾਰਵਾਈ ਹੋ ਰਹੀ ਆ।
ਜਿਹੜਾ ਜੀਸੀਬੀ ਆ ਉਹ ਮੌਕੇ ਤੇ ਫਰਾਰ ਆ?
ਉਹ ਮੌਕੇ ਤੇ ਬਰਾਬਰ ਸੀਸੀਟੀਵੀ ਕੈਮਰੇ ਫੋਟੋ ਆ ਚੁੱਕੀ ਹੈ ਸਾਡੇ ਕੋਲ।
ਹੁਣ ਕੀ ਪੁਲਿਸ ਤੋਂ ਪ੍ਰਸ਼ਾਸਨ ਕੋਈ ਮੰਗ ਕਰਦੇ?
ਅਸੀਂ ਵੀ ਇਨਸਾਫ ਮੰਗਣਾ ਚਾਹੁੰਦੇ ਹਾਂ ਤੇ ਬੱਚੇ ਛੋਟੇ ਛੋਟੇ ਆ, ਉਹਦੀ ਪਤਨੀ ਨੂੰ, ਉਹਦੇ ਬੱਚਿਆਂ ਨੂੰ ਇਨਸਾਫ ਮਿਲ ਜਾਵੇ, ਪਰਿਵਾਰ ਨੂੰ ਮਾਂ।
ਜੋ ਜਿਹੜੀ ਫੈਕਟਰੀ ਕੰਮ ਕਰਦਾ ਸੀ ਨੈਕਸੋ ਦੇ ਵਿੱਚ, ਉੱਥੋਂ ਵਾਪਸ ਆਇਆ ਵਾ ਉਹ। ਉਹਨਾਂ ਨੇ ਗੇਟ ਵਾਲਿਆਂ ਨੇ ਕੁਛ ਮੰਗਾਇਆ ਹੋਣਾ ਉਹਦੇ ਕੋਲ ਖਾਣ ਨੂੰ। ਜਦੋਂ ਜਾ ਰਿਹਾ ਸੀ, ਉੱਧਰੋਂ ਗੱਡੀ ਆ ਰਹੀ ਆ, ਗੱਡੀ ਆ ਰਹੀ ਆ, ਗੱਡੀ ਦੋਨੇ ਟਾਇਰ ਉੱਪਰ ਜੀ ਕੱਢ ਕੇ ਉਹਨੂੰ ਲੈ ਗਈ ਜੀ ਨਾਲ।
ਤੇ ਕੀ ਲੱਗਦਾ ਹਾਲਾਤ ਨਸ਼ੇ ਹਾਲਾਤ 'ਚ ਸੀਗਾ ਜੀਸੀਬੀ ਡਰਾਈਵਰ ਵਾਲਾ?
100% ਵੀ ਸਾਡੇ ਵੀਡੀਓ ਅਸੀਂ ਕਢਵਾਈਆਂ ਨੇ ਜਿਹੜੀ, ਉਹਦੇ ਵਿੱਚ ਐਂ ਲੱਗਦਾ ਵੀ ਸ਼ਰੇਆਮ ਦਿਖ ਰਿਹਾ ਵੀ ਜਾਣ ਬੁੱਝ ਕੇ ਕਿਵੇਂ ਕੀਤਾ ਹੁੰਦਾ ਜੀ।
ਜਾਂ ਮੋਬਾਈਲ ਫੋਨ ਤੇ ਜਾਂ ਨਸ਼ੇ ਤੇ।
ਕੁਹਾੜੇ ਚੌਂਕ ਦੇ ਵਿੱਚ ਕੈਮਰਾ ਲਗਾਇਆ ਬੜਾ, ਠੀਕ ਹੈ, HD camera, ਉਹਦੇ ਵਿੱਚ ਆਪਣੀ ਫੁਟੇਜ ਕਢਵਾਓ, A to Z ਉਹ ਇਨਫੋਰਮੇਸ਼ਨ ਨਿਕਲ ਜੂ, ਬਟ ਸਾਡੇ ਨਾਲ ਕੋਈ ਸਾਥ ਹੀ ਨਹੀਂ ਦੇ ਰਿਹਾ।
ਬੈਂਕ ਦੇ ਅੰਦਰ ਉੱਥੇ ਚਾਰ ਬੈਂਕ, ਘੱਟੋ ਘੱਟ ਪੰਜ ਬੈਂਕ ਨੇਗੇ ਉਸੇ ਰੋਡ ਦੇ ਉੱਤੇ। ਬੈਂਕ ਦੇ ਮੂਹਰੇ ਉਹ ਕੰਬਾਈਨ ਨਿਕਲੀ ਆ, ਜਿਹੜੀ ਹੈਡਰਾ ਵਾ ਉਹ ਨਿਕਲੀ ਆ, ਔਰ ਉਹ ਚੈੱਕ ਕਰ ਸਕਦੀ ਆ ਪੁਲਿਸ, ਅਸੀਂ ਨਹੀਂ ਚੈੱਕ ਕਰ ਸਕਦੇ, ਸਾਨੂੰ ਉਹ ਦਿਖਾ ਨਹੀਂ ਰਿਹਾ ਬੈਂਕ ਵਾਲਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮ ਬੇਰੀ। ਦੇਰ ਰਾਤ ਇੱਕ ਹਾਈਡਰਾ ਜੀਸੀਬੀ ਨੇ ਖੜੇ ਬੰਦੇ ਨੂੰ ਜਿਹੜਾ ਕੀ ਹੈ ਕੁਚਲ ਦਿੱਤਾ। ਕੁਝ ਮਾਮਲਾ ਕੀ ਹੈ ਜਾਣਦੇ ਆ ਸਾਰਾ। ਭਾਜੀ, ਕੀ ਮਾਮਲਾ ਕੀ ਹੋਇਆ?
ਮਾਮਲਾ ਮਣੇ ਇਦਾਂ ਹੋਇਆ ਜੀ, ਮੇਰੇ ਮਾਮਾ ਜੀ ਨਹੀਂ ਲੱਗਦੇ ਨੇ ਉਹ, ਗੁਰਦੀਪ ਸਿੰਘ ਵਿੱਕੀ ਉਹਨਾਂ ਦਾ ਨਾਮ ਆ, ਸਾਹਨੇਵਾਲ ਤੋਂ। ਉਹ ਨੈਕਸੋ ਫੈਕਟਰੀ ਦੇ ਵਿੱਚ ਕੁਹਾੜੇ ਕੰਮ ਕਰਦੇ ਸੀਗੇ, ਠੀਕ ਹੈ ਜੀ। ਉਹ ਫੈਕਟਰੀ ਦੇ ਵਿੱਚ ਜਾ ਰਹੇ ਸੀਗੇ ਤੇ ਮਗਰੋਂ ਹੈਡਰ ਆਇਆ ਜੀਸੀਬੀ, ਉਹਨੂੰ ਇੱਕ ਟਾਇਰ ਦੇ ਉੱਪਰ ਹੀ ਕੁਚਲ ਕੇ ਚਲਾ ਗਿਆ। ਟਾਇਰ ਵਗੈਰਾ ਆਪਣਾ ਹਿੱਟ ਐਂਡ ਰਨ the case ਬਣ ਰਿਹਾ, ਉਹ ਭੱਜ ਚੁੱਕਿਆ। ਅਸੀਂ ਉਸੇ ਟਾਈਮ ਇਹ ਕਾਰਵਾਈ FIR ਦਰਜ ਕਰਵਾਤੀ ਸੀ। ਕੂਮਕਲਾਂ ਜਸਵੀਰ ਸਿੰਘ ਜੀ ਕੋਲ ਕੇਸ ਆ ਆਪਣਾ, ਠੀਕ ਹੈ, ਉੱਥੇ ਜਿਹੜੇ ਐਸਆਈ ਨੇਗੇ, ਬਟ ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕੱਲ੍ਹ ਤੋਂ 24 ਘੰਟੇ ਹੋ ਚੁੱਕੇ ਨੇਗੇ, ਹਾਲੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਬੱਚੇ ਛੋਟੇ ਨੇਗੇ, ਇੱਕ 5 ਸਾਲ ਦਾ ਬੱਚਾ ਵਾ, ਇੱਕ 7 ਸਾਲ ਦਾ ਬੱਚਾ ਵਾ, ਗਰੀਬ ਪਰਿਵਾਰ ਤੋਂ ਵਿਚਾਰਾ। ਉਹ ਵਿਚਾਰਾ 8000 ਤੇ ਉੱਥੇ ਦਿਹਾੜੀ ਕਰਦਾ ਸੀ। ਸਾਨੂੰ ਇਹਦਾ ਇਨਸਾਫ ਹੋਣਾ ਮਿਲਣਾ ਚਾਹੀਦਾ।
ਰਹਿਣ ਵਾਲਾ ਕਿੱਥੇ ਦਾ ਵਿਅਕਤੀ?
ਉਹ ਸਾਹਨੇਵਾਲ ਰਹਿਣ ਵਾਲਾ ਦਾ ਜੀ। ਹਾਂਜੀ,
ਸਾਹਨੇ ਵਾਲਾ ਵਾਰਡ ਨੰਬਰ 2।
ਕਿੰਨੀ ਕੁ ਉਮਰ ਹੋਣੀ ਕਰੀਬ?
ਹਾਂਜੀ, ਉਹਨਾਂ ਦੀ 38 ਸਾਲ ਦੀ ਉਮਰ ਆ। ਹਾਂਜੀ, ਬਹੁਤ ਹਲੇ ਛੋਟੇ ਸਾਲ ਦੀ ਸੀ। ਹਾਂਜੀ,
ਨਹੀਂ, ਉਹ ਕਿੱਥੇ ਜਾ ਰਹੇ ਸੀਗੇ? ਮੋਟਰਸਾਈਕਲ ਜਾ ਰਹੇ ਕਿੱਥੇ ਕਰ?
ਨਹੀਂ, ਉਹ ਪੈਦਲ ਜਾ ਰਹੇ ਸੀਗੇ, ਪੈਦਲ ਆਪਣੀ ਡਿਊਟੀ ਤੇ ਜਾ ਰਹੇ ਸੀਗੇ। ਉਹ ਉਹਨਾਂ ਦਾ ਨੈਕਸੋ ਕੰਪਨੀ 'ਚ ਉਹ ਕੰਮ ਕਰ ਰਹੇ ਸੀਗੇ ਔਰ ਪੈਦਲ ਚੱਲ ਕੇ ਆਪਣੇ ਕੰਮ ਕੰਪਨੀ 'ਚ ਪਹੁੰਚ ਰਹੇ ਸੀ। ਗੇਟ ਦੇ ਸਾਹਮਣੇ ਐਕਸੀਡੈਂਟ ਹੋਇਆ, ਪੈਦਲ ਤੁਰ ਕੇ ਪਿੱਛੋਂ ਹੈਡਰ ਨੇ ਬਿਲਕੁਲ ਹਿੱਟ ਕਰਿਆ, ਉਹ ਮੌਕੇ ਦੀ ਡੈਥ ਹੋ ਗਈ ਆ।
ਨਹੀਂ, ਕਦੋਂ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ ਘਟਨਾ ਜੋ ਸੀਸੀਟੀਵੀ ਕੈਮਰੇ ਦੀ ਘਟਨਾ ਦਿਖਾਈ ਦੇ ਰਹੀ ਹੈ, 1:11 ਦੀ ਆ ਜੀ। ਉਹ ਕੱਲ੍ਹ ਦੁਪਹਿਰ ਦੀ, ਕੱਲ੍ਹ ਦੁਪਹਿਰ ਦੀ।
ਇਹ ਸਵੇਰ ਦੀ ਜਾਂ ਰਾਤ ਦੀ?
ਹੁਣ ਤੱਕ 12 24 ਘੰਟੇ ਹੋ ਚੁੱਕੇ ਆ।
ਪੁਲਿਸ ਨੂੰ ਇਤਲਾਹ ਵੀ ਤੇ ਕਿਹੜੇ ਥਾਣੇ 'ਚ ਮਾਮਲਾ ਦਰਜ?
ਸਭ ਕੁਛ ਦਿੱਤੀ ਜੀ। ਇਹ ਕੂਮਕਲਾ ਥਾਣੇ ਦੇ ਵਿੱਚ ਹੈ ਜੀ। ਹਾਂਜੀ ਹਾਂਜੀ।
ਤੇ ਕੁਮਕਲੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ?
ਜੀ, ਉਹ ਬਾਕੀ ਉਹ ਕਹਿ ਰਹੇ ਅਸੀਂ ਕਾਰਵਾਈ ਕਰ ਰਹੇ ਹਾਂ, ਤੁਸੀਂ ਡੈੱਡ ਬੋਡੀ ਲਓ, ਸੰਸਕਾਰ ਕਰਵਾ ਦਿਓ। ਕਹਿ ਰਹੇ ਵੀ ਅਸੀਂ ਜੋ ਵੀ ਕਾਰਵਾਈ ਅਸੀਂ ਕਰਵਾ ਰਹੇ ਹਾਂ, ਹਵਾਲਾ ਦੇ ਰਹੇ ਕਾਰਵਾਈ ਆ, ਪਰ ਸਾਨੂੰ ਲੱਗ ਨਹੀਂ ਰਿਹਾ ਵੀ ਇਹ ਤਾਂ ਕੋਈ ਕਾਰਵਾਈ ਹੋ ਰਹੀ ਆ।
ਤੇ ਜਿਹੜਾ ਜੀਸੀਬੀ ਆ ਉਹ ਮੌਕੇ ਤੇ ਫਰਾਰ ਹੈ?
ਉਹ ਮੌਕੇ ਦੇ ਬਾਰੇ ਸੀਸੀਟੀਵੀ ਕੈਮਰੇ ਫੋਟੋ ਆ ਚੁੱਕੀ ਹੈ ਸਾਡੇ ਕੋਲੇ।
ਤੇ ਹੁਣ ਕੀ ਪੁਲਿਸ ਪ੍ਰਸ਼ਾਸਨ ਕੋਈ ਮੰਗ ਕਰਦੇ?
ਅਸੀਂ ਵੀ ਇਨਸਾਫ ਮੰਗਣਾ ਚਾਹੁੰਦੇ ਹਾਂ, ਉਹਦੇ ਬੱਚੇ ਛੋਟੇ ਛੋਟੇ ਆ, ਉਹਦੀ ਪਤਨੀ ਨੂੰ, ਉਹਦੇ ਬੱਚਿਆਂ ਨੂੰ ਇਨਸਾਫ ਮਿਲ ਜਾਵੇ, ਪਰਿਵਾਰ ਨੂੰ। ਮਾਂ ਨਹੀਂ ਨਹੀਂ ਫਰਾਰ ਹੋ ਗਈ, ਗੱਡੀ ਲੈ ਕੇ ਭਜਾ ਕੇ ਚਲਾ ਗਿਆ ਉਹ। ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹ ਬੰਦਾ ਫੜਿਆ ਜਾਵੇ, ਉਹਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਮੇਰਾ ਬ੍ਰਦਰ ਸੀਗਾ ਵੀਰ ਜੀ।
ਕੀ ਨਾਮ ਸੀ ਉਹਦਾ?
ਉਹਨਾਂ ਦਾ ਗੁਰਦੀਪ ਸਿੰਘ ਵਿੱਕੀ ਸੀਗਾ।
ਕੀ ਉਮਰ ਸੀਗੀ?
ਉਹਦੀ ਉਮਰ 42 ਸਾਲ ਦੀ ਸੀਗੀ ਵੀਰ ਜੀ।
ਹੋਇਆ ਕੀ ਹੈ ਭਾਈ ਮਾੜਾ?
ਹੋਇਆ ਇਹ ਆ, ਉਹ ਤੁਰਿਆ ਜਾ ਰਿਹਾ ਸੀ ਕੱਚੇ ਰਾਹ ਬਿਲਕੁਲ।
ਅੱਛਾ।
ਠੀਕ ਆ, ਫੈਕਟਰੀ ਗਿਆ ਸੀਗਾ, ਜੋ ਜਿਹੜੀ ਫੈਕਟਰੀ ਕੰਮ ਕਰਦਾ ਸੀ ਨੈਕਸੋ ਦੇ ਵਿੱਚ।
ਹੂੰ। ਅੱਛਾ।
ਉੱਥੋਂ ਵਾਪਸ ਆਇਆ ਵਾ ਉਹ, ਉਹਨਾਂ ਨੇ ਗੇਟ ਵਾਲਿਆਂ ਨੇ ਕੁਛ ਮੰਗਾਇਆ ਹੋਣਾ ਉਹਦੇ ਕੋਲ ਖਾਣ ਨੂੰ।
ਹੂੰ
ਜਦੋਂ ਜਾ ਰਿਹਾ ਸੀ, ਉੱਧਰੋਂ ਗੱਡੀ ਆ ਰਹੀ ਆ, ਗੱਡੀ ਆ ਰਹੀ ਆ, ਗੱਡੀ ਦੋਨੇ ਟਾਇਰ ਉੱਪਰ ਦੀ ਕੱਢ ਕੇ ਉਹਨੂੰ ਲੈ ਗਈ ਜੀ ਨਾਲ।
ਹੂੰ ਇੱਧਰ ਆਇਓ। ਹਾਂ ਹਾਂ ਹਾਂ। ਅੱਛਾ।
ਠੀਕ ਆ, ਉੱਪਰ ਦੀ ਲੈ ਕੇ ਗਈ, ਉਹ ਪਿਛਲੇ ਟਾਇਰ ਵੀ ਬਾਹਰ ਚਿੰਦ ਕੇ। ਬੰਦੇ ਨੇ, ਡਰਾਈਵਰ ਨੇ ਇਹ ਨਹੀਂ ਦੇਖਿਆ ਵੀ ਮੇਰੇ ਥੱਲੇ ਬੰਦਾ ਆ ਗਿਆ ਜੀ।
ਹੂੰ
ਵੀਡੀਓ ਅਸੀਂ ਆਪ ਖੁਦ ਕਢਾਈਆਂ ਨੇ ਜੀ, ਸਾਰਾ ਕੁਝ ਕਢਾਇਆ ਸੀ।
ਹੂੰ ਹੂੰ।
ਕੱਲ੍ਹ ਦੀ 1 ਵਜੇ ਦਾ ਪਰ ਐਕਸੀਡੈਂਟ ਹੋਇਆ ਹੋਇਆ ਵਾ, ਕੋਈ ਕਾਰਵਾਈ ਨਹੀਂ ਹੋਈ ਹੁਣ ਤੱਕ।
ਕਿੰਨੇ ਵਜੇ ਦੀ ਘਟਨਾ ਹੋਣੀ ਹੈ ਜਦੋਂ ਤੁਹਾਡਾ ਬ੍ਰਦਰ?
ਕੱਲ੍ਹ 1 ਵਜੇ ਦੀ, 1 ਵਜੇ ਦੀ ਘਟਨਾ ਜੀ ਕੱਲ੍ਹ।
ਸਵੇਰ ਦੀ ਹੈ, ਦੁਪਹਿਰ ਦੀ ਹੈ, ਰਾਤ ਦੀ?
ਨਹੀਂ, ਕੱਲ੍ਹ ਦੁਪਹਿਰ ਦੀ 1 ਵਜੇ ਦੀ ਜੀ।
ਅੱਛਾ ਜੀ। ਤੇ ਕੀ ਲੱਗਦਾ ਹਾਲਾਤ ਨਸ਼ੇ ਹਾਲਾਤ 'ਚ ਸੀਗਾ ਜੀਸੀਬੀ ਡਰਾਈਵਰ ਵਾਲਾ?
100% ਵੀ ਸਾਡੇ ਵੀਡੀਓ ਅਸੀਂ ਕਢਵਾਈਆਂ ਨੇ ਜਿਹੜੀ, ਉਹਦੇ ਵਿੱਚ ਐਂ ਲੱਗਦਾ ਵੀ ਸ਼ਰੇਆਮ ਦਿਖ ਰਿਹਾ ਵੀ ਜਾਣ ਬੁੱਝ ਕੇ ਕਿਵੇਂ ਕੀਤਾ ਹੁੰਦਾ ਜੀ।
ਜਾਂ ਮੋਬਾਈਲ ਫੋਨ ਤੇ ਜਾਂ ਨਸ਼ੇ 'ਚ।
ਹੂੰ। ਨਹੀਂ, ਪਰ ਬੰਦਾ ਸਾਈਡ ਤੋਂ ਜਾ ਰਿਹਾ, ਉਹਨੂੰ ਦੇਖਿਆ ਨਹੀਂ ਗਿਆ?
ਤੁਸੀਂ ਵੀਡੀਓ ਦੇਖੋ ਜੀ, ਜਿਹੜੀ ਵੀਡੀਓ ਅਸੀਂ ਕਢਾਈਆਂ ਨੇ, ਤੁਸੀਂ ਵੀਡੀਓ ਚੈੱਕ ਕਰੋ ਸਾਡੇ ਕੋਲ।
ਮਹਾਰਾਜ, ਤੁਸੀਂ ਵੀਡੀਓ ਚੈੱਕ ਕਰੋ,
ਸੀਸੀਟੀਵੀ 'ਚ ਕੈਦ ਹੋਈ ਹੈ?
ਸਭ ਕੁਝ ਹੈਗਾ ਜੀ।
ਹਾਂ, ਸਾਡੇ ਕੋਲ ਹੈਗੀਆਂ ਨੇ, ਪ੍ਰੂਫ ਹੈਗਾ ਸਾਡੇ ਕੋਲ ਜੀ।
ਮੌਕੇ ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਮੌਕੇ ਤੁਹਾਨੂੰ ਹੀ ਪੁਲਿਸ ਨੇ ਫੋਨ ਕੀਤਾ ਜੀ ਵੀ ਆਹ ਨੰਬਰ ਦਾ ਤੁਹਾਡਾ ਵਾਕਫ ਬੰਦਾ, ਕਿਸੇ ਨੂੰ ਪਿੰਡ ਫੋਨ ਕੀਤਾ ਸੀਗਾ, ਉਹਨਾਂ ਨੇ ਮੈਨੂੰ ਫੋਨ ਕੀਤਾ, ਫਿਰ ਥਾਂ ਤੁਹਾਨੂੰ ਪਤਾ ਲੱਗਿਆ ਜੀ।
ਅੱਛਾ ਜੀ। ਹੂੰ ਹੂੰ। ਨਹੀਂ, ਬ੍ਰਦਰ ਕੀ ਹੈ ਤੁਹਾਡਾ, ਮੈਰਿਡ ਹੈ ਜਾਂ ਅਨਮੈਰਿਡ ਹੈ?
ਅਨਮੈਰਿਡ ਆ ਜੀ, ਦੋ ਬੱਚੇ ਨੇ ਉਹਦੇ, ਇੱਕ ਬੇਟੀ ਆ 11 ਸਾਲ ਦੀ, 7 ਸਾਲ ਦਾ ਬੇਟਾ ਉਹਦਾ ਜੀ।
ਅੱਛਾ। ਅੱਛਾ ਜੀ। ਅੱਛਾ ਜੀ। ਤੇ ਹੁਣ ਸਿਵਲ ਹਸਪਤਾਲ ਦੇ ਵਿੱਚ ਆਏ ਹੋ?
ਹਾਂਜੀ, ਇਹ ਪੋਸਟਮਾਰਟਮ ਵਾਸਤੇ ਆਏ ਸੀਗੇ ਜੀ।
ਅੱਛਾ ਜੀ। ਤੇ ਹੁਣ ਪੁਲਿਸ ਕੀ ਆਸ਼ਵਾਸਨ ਦੇ ਰਹੀ ਹੈ ਤੁਹਾਨੂੰ?
ਪੁਲਿਸ ਕੱਲ੍ਹ ਦੀ ਇਹੀ ਕਹਿ ਰਹੀ ਆ ਜੀ ਕਾਰਵਾਈ ਕਰਾਂਗੇ, ਕਾਰਵਾਈ ਕਰਾਂਗੇ, ਪਰ ਕੋਈ ਹੋਈ ਨਹੀਂ ਫਿਲਹਾਲ ਹਜੇ ਤੱਕ ਜੀ।
ਹੂੰ।
ਇਸ ਟਾਈਮ ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਕਿਉਂਕਿ ਅਸੀਂ ਆਪ ਖੁਦ 10 ਜਾਣਿਆਂ ਤੋਂ ਫੋਟੋਆਂ ਲੈ ਲਈਆਂ ਹੋਣੀਆਂ ਨਾਲੇ ਦੁਆਲੇ, ਪਰ ਇਹਨਾਂ ਨੇ ਕਿਸੇ ਤੋਂ ਨਹੀਂ ਲੱਤੀ ਜੀ ਹਜੇ ਤੱਕ।
ਕੋਈ ਵੀ ਜਿਹੜੇ ਜੀਸੀਬੀ ਦੇ ਨੰਬਰ ਪਲੇਟਾਂ ਲੱਗੀਆਂ ਹੁੰਦੀਆਂ ਹਾਈ ਸਿਕਿਉਰਿਟੀ ਦੀਆਂ, ਉਹ ਤੋਂ ਕੋਈ ਵੀ ਜੀਪੀਐਸ ਵਗੈਰਾ, ਕੋਈ ਟਰੈਕ ਵਗੈਰਾ ਨਹੀਂ ਹੋਇਆ?
ਇਹ ਪੁਲਿਸ ਦਾ ਕੰਮ ਆਈ, ਸਾਨੂੰ ਉਸ ਤੱਕ ਕੋਈ ਇਨਫੋਰਮੇਸ਼ਨ ਕੋਈ ਨਹੀਂ ਹੈਗੀ
ਸਾਨੂੰ ਤਾਂ ਇਹਦੇ ਬਾਰੇ ਨੌਲੇਜ ਹੀ ਨਹੀਂ ਸੀਗੀ, ਇਹ ਪੁਲਿਸ ਨੇ ਕੁਛ ਨਹੀਂ।
ਤੁਹਾਨੂੰ ਇਤਲਾਹ ਤੇ ਦਿੱਤੀ ਹੋਣੀ ਪੁਲਿਸ ਨੇ?
ਨਾ। ਸਾਨੂੰ ਹਜੇ ਤੱਕ ਕੋਈ ਸੀਸੀਟੀਵੀ ਕੇ ਪੁਲਿਸ ਨੇ ਕੁਝ ਨਹੀਂ ਦਿਖਾਇਆ। ਅਸੀਂ ਆਪਣੇ ਵੱਲੋਂ ਜਿੰਨੀ ਕੈਚ ਕਰੀਆਂ, ਅਸੀਂ ਆਪਣੇ ਵੱਲੋਂ ਕੈਚ ਕਰੀਆਂ ਨੇਗੀਆਂ। ਪੁਲਿਸ ਵੱਲੋਂ ਸਾਨੂੰ ਕੁਝ ਨਹੀਂ ਮਿਲਿਆ ਅਜੇ ਤੱਕ।
ਅਸੀਂ ਉਹਨਾਂ ਨੇ ਇਹੀ ਕਿਹਾ ਵੀ ਜਿਹੜਾ ਕੁਹਾੜੇ ਚੌਂਕ ਦੇ ਵਿੱਚ ਕੈਮਰਾ ਲਗਾਇਆ ਬੜਾ, ਠੀਕ ਹੈ, HD camera, ਉਹਦੇ ਵਿੱਚ ਆਪਣੀ ਫੋਟੋ ਕਢਵਾਓ, A to Z ਉਹ ਇਨਫੋਰਮੇਸ਼ਨ ਨਿਕਲ ਜੂ, ਬਟ ਸਾਡੇ ਨਾਲ ਕੋਈ ਸਾਥ ਹੀ ਨਹੀਂ ਦੇ ਰਿਹਾ।
ਬੈਂਕ ਦੇ ਅੰਦਰ ਉੱਥੇ ਚਾਰ ਬੈਂਕ, ਘੱਟੋ ਘੱਟ ਪੰਜ ਬੈਂਕ ਨੇਗੇ ਉਸੇ ਰੋਡ ਦੇ ਉੱਤੇ। ਬੈਂਕ ਦੇ ਮੂਹਰੇ ਉਹ ਕੰਬਾਈਨ ਨਿਕਲੀ ਆ, ਜਿਹੜੀ ਹੈਡਰਾ ਵਾ ਉਹ ਨਿਕਲੀ ਆ, ਪਰ ਉਹ ਚੈੱਕ ਕਰ ਸਕਦੀ ਆ ਪੁਲਿਸ, ਅਸੀਂ ਨਹੀਂ ਚੈੱਕ ਕਰ ਸਕਦੇ, ਸਾਨੂੰ ਉਹ ਦਿਖਾ ਨਹੀਂ ਰਿਹਾ ਬੈਂਕ ਵਾਲੇ।
ਤੁਸੀਂ ਪਿਤਾ ਹੋ ਹੀ ਲੜਕੇ ਦੇ?
ਨਹੀਂ, ਬ੍ਰਦਰ ਹੀ।
ਬ੍ਰਦਰ।
ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਕਿ ਦਿਨ ਦਿਹਾੜੇ ਇੱਕ ਡਰਾਈਵਰ ਜਿਹੜਾ ਕੀ ਹੈ ਨਸ਼ੀਲੀ ਪਦਾਰਥ ਹੁੰਦਾ, ਉਹਦੇ ਕੁਚਲ ਜਾਂਦਾ ਵਾ?
ਹਾਂ,
ਹਾਂਜੀ, ਕਿਸੇ ਨੇ ਉਹ ਦੇਖਿਆ ਨਹੀਂ, ਉਹ ਡਰਾਈਵਰ ਨੇ ਬਿਲਕੁਲ ਨਹੀਂ ਦੇਖਿਆ ਵੀ ਮੇਰੇ ਅੱਗੇ ਕੋਈ ਆ ਰਿਹਾ ਜਾਂ ਨਹੀਂ ਆ ਰਿਹਾ। ਉਹ ਬਿਲਕੁਲ ਜਾ ਕੇ ਉਹਦੀ ਬੈਕ ਤੇ ਮਾਰ ਕੇ ਉਹ ਬੰਦਾ ਡਿੱਗਿਆ ਤੇ ਪਿਛਲਾ ਟਾਇਰ ਉਹਦੇ ਉੱਪਰ ਹੀ ਕੱਢ ਕੇ ਬੰਦਾ ਆਰਾਮ ਨਾਲ ਜਾ ਰਿਹਾ।
ਪਤਾ ਤਾਂ ਲੱਗੇ।
ਹਾਂ, ਲਾਪਰਵਾਹੀ ਹੈ ਜੀ, ਹਾਂਜੀ।
ਹਾਲੇ ਤੱਕ ਕੋਈ ਸੂਚਨਾ ਨਹੀਂ ਮਿਲੀ?
ਨਾ ਜੀ ਨਾ, ਕੋਈ ਸੂਚਨਾ ਨਹੀਂ ਮਿਲੀ, ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ ਵੀ ਬੰਦਾ।
ਕਿਹੜੇ ਥਾਣੇ ਦੇ ਵਿੱਚ ਤੁਸੀਂ ਕੰਪਲੇਂਟ ਦਰਜ ਕਰਾਈ?
ਕੂਮ ਕਲਾਂ ਥਾਣੇ 'ਚ ਜੀ।
ਹਾਲੇ ਤੱਕ ਕੂਮਕਲਾ ਥਾਣੇ ਦੇ ਆਈਓ ਨੇ ਜਾਂ ਕਿਸੇ ਵੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਕਿਸੇ ਨਾਲ ਨਹੀਂ ਹੋਈ ਜੀ।
ਕੋਈ ਕੀ ਕਿਹਾ, ਆਸ਼ਵਾਸਨ ਕੀ ਦਿੱਤਾ ਉਹਨਾਂ ਨੂੰ, ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ, ਸੁਣਵਾਈ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹਦੇ ਭੋਰਾ ਭੋਰਾ ਬੱਚੇ ਨੇ, ਜੋ ਬਣਦੀ ਕਾਰਵਾਈ ਕਰੇਨ ਵਾਲੇ ਤੇ ਕਰਨੀ ਚਾਹੀਦੀ ਹੈ ਜੀ। ਬਸ ਆਹੀ ਹੈ, ਇਕੱਲਾ ਹੀ ਬੰਦਾ ਕਮਾਉਣ ਵਾਲਾ ਜੀ, ਕੋਈ ਹੈ ਨਹੀਂ ਗਾ ਜੀ।
ਉਹ ਇਕੱਲਾ ਹੀ ਕਮਾਉਣੇ ਵਾਲਾ ਸੀਗਾ, ਉਹ ਵੀ ਚਲਾ ਗਿਆ।
ਸੋ ਬਿਲਕੁਲ ਇਹ ਪਰਿਵਾਰ ਦੀ ਤਸਵੀਰਾਂ ਨੇ, ਇਹ ਪਰਿਵਾਰ ਦੀ ਤਸਵੀਰਾਂ ਨੇ, ਦੇਖ ਸਕਦੇ ਹੋ ਜਿਹੜਾ ਕਿ ਇਹ ਕੂਮਕਲਾ ਥਾਣੇ ਦੇ ਵਿੱਚ ਜਿਹੜਾ ਕੀ ਹੈ ਮਾਮਲਾ ਦਰਜ ਕੀਤਾ ਹੋਇਆ ਹੈ ਤੇ ਦਿਨ ਦਿਹਾੜੇ ਇੱਕ ਜੀਸੀਬੀ ਹਾਈਡਰਾ ਨੇ ਡਰਾਈਵਰ ਦੇ ਦੱਸਿਆ ਜਾ ਰਿਹਾ ਪਰਿਵਾਰ ਦੇ ਵੱਲੋਂ ਕਿ ਨਸ਼ੀਲੀ ਤਦਾਦ ਸ਼ਰਾਬੀ ਹਾਲਾਤ ਦੇ ਵਿੱਚ ਸੀਗਾ ਤੇ ਉਸਨੇ ਜਿਹੜਾ ਕੀ ਹੈ ਇੱਕ ਚਲਦੇ ਵਿਅਕਤੀ ਨੂੰ ਜਿਹੜਾ ਕਿ ਉਸਦੇ ਉੱਤੇ ਜੀਸੀਬੀ ਹਾਈਡਰਾ ਚਾੜ ਦਿੰਦਾ ਤੇ ਉਸ ਤੋਂ ਬਾਅਦ ਜਿਹੜੀ ਕਿ ਮੌਕੇ 'ਤੇ ਉਸਦੇ ਮੌਤ ਹੋ ਜਾਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਉੱਥੇ ਰਾਊਂਡ ਮਾਰਦਾ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਕਿ ਪਰਿਵਾਰ ਨੂੰ ਇਤਲਾਹ ਦਿੰਦਾ ਵਾ। ਇਤਲਾਹ ਦੇਣ ਤੋਂ ਬਾਅਦ ਜਿਹੜਾ ਕਿ ਉਸ ਨੂੰ ਹਸਪਤਾਲ ਦੇ ਵਿੱਚ ਜਿਹੜਾ ਕੀ ਹੈ ਲਿਆਇਆ ਜਾਂਦਾ, ਦਾਖਲ ਕਰਾਇਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਕਿ ਉਹ ਡਾਕਟਰ ਉਹਦੀ ਕੀ ਹੈ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕਿ ਉਸ 'ਤੇ ਸਿਵਲ ਹਸਪਤਾਲ ਦੀ ਮੋਰਚੇ ਦੇ ਵਿੱਚ ਉਸ ਦਾ ਪੋਸਟਮਾਰਟਮ ਕਰਾਇਆ ਜਾਂਦਾ। ਹਜੇ ਤੱਕ ਪੰਜਾਬ ਪੁਲਿਸ ਕੂਮਕਲਾ ਥਾਣੇ ਦੇ ਵਿੱਚ ਜਿਹੜੇ ਕਿ ਜਵਾਨ ਨੇ ਜਿਨ੍ਹਾਂ ਨੂੰ ਇਤਲਾ ਕੰਪਲੇਂਟ ਦਿੱਤੀ ਹੈ, ਹਾਲੇ ਤੱਕ ਉਹਨਾਂ ਨੇ ਚੁੱਪੀ ਸਾਧੀ ਹੋਈ ਹੈ ਇਸ ਕੇਸ ਦੇ ਵਿੱਚ। ਕਿਉਂ ਨਹੀਂ ਉਸ ਡਰਾਈਵਰ ਨੂੰ ਹਾਲੇ ਤੱਕ ਫੜਿਆ ਗਿਆ? ਕਿਉਂ ਨਹੀਂ ਉਹਨਾਂ ਉੱਤੇ ਡਰਾਈਵਰ ਤੇ ਕਾਰਵਾਈ ਕੀਤੀ ਗਈ? ਵੈਸੇ ਉਹਨਾਂ ਦੇ ਵੱਲੋਂ, ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਹਿੱਟ ਐਂਡ ਰਨ the case ਬਣਦਾ ਤੇ ਹਜੇ ਤੱਕ ਉਸ ਡਰਾਈਵਰ ਨੂੰ ਜਿਹੜਾ ਕੀ ਹੈ ਫੜਿਆ ਨਹੀਂ ਗਿਆ। ਕਿਉਂ ਨਹੀਂ ਫੜਿਆ ਗਿਆ, ਬੜਾ ਵੱਡਾ ਸਵਾਲ ਇੱਥੇ ਖੜਾ ਹੁੰਦਾ ਵਾ ਤੇ ਪਰਿਵਾਰ ਨੂੰ ਆਸ਼ਵਾਸਨ, ਪਰਿਵਾਰ ਜਿਹੜਾ ਕੀ ਹੈ ਮੰਗ ਕਰ ਰਿਹਾ ਵਾ ਕਿ ਉਹ ਜਲਦ ਤੋਂ ਜਲਦ ਡਰਾਈਵਰ ਨੂੰ ਫੜਿਆ ਜਾਵੇ। ਤੇ ਸੋ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜਾ ਕਿ ਇਹ ਪੁਲਿਸ ਕੂਮਕਲਾ ਦੇ ਜਿਹੜਾ ਆਈਓ ਇੱਥੇ ਆਇਆ ਸੀਗਾ ਤੇ ਕਿਸ ਤਰ੍ਹਾਂ ਜਿਹੜਾ ਕਿ ਇਹ ਭੱਜਦਾ ਹੋਇਆ ਦਿਖਾਈ ਦੇ ਰਿਹਾ, ਮੋਰਚੇ ਦੇ ਅੰਦਰ ਵੜ ਗਿਆ। ਸਾਰੇ ਸਵਾਲਾਂ ਦਾ ਜਿਹੜਾ ਕਿ ਇਹ ਜਵਾਬ ਨਹੀਂ ਦਿੱਤਾ ਗਿਆ ਤੇ ਇਸ ਤੋਂ ਬਾਅਦ ਹੁਣ ਦੇਖਦੇ ਹਾਂ ਕਿ ਉਸ ਪੁਲਿਸ ਮੁਲਾਜ਼ਮ ਕਿੰਨੀ ਕੁ ਜਲਦੀ ਜਿਹੜਾ ਕਿ ਦੋਸ਼ੀਆਂ ਨੂੰ ਪਕੜਦੀ ਹੈ। ਜੁੜੇ ਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।